ਕਿਸ ਤਰ੍ਹਾਂ ਦੀ ਪਲੀ ਤੁਸੀਂ ਲਿੱਤੀ ਇੰਟਰਿਮ ਰਿਲੀਫ ਦੀ?
ਜੀ, ਨੰਬਰ 1 ਇਹ ਹੈ ਕਿ proper procedure has not been followed. ਇੱਕ ਪਰਚਾ ਦਰਜ ਕਰਨ ਤੋਂ ਪਹਿਲਾਂ ਤੁਹਾਨੂੰ ਪ੍ਰਾਈਮਾ ਫਸਾਈ ਇਨਵੈਸਟੀਗੇਸ਼ਨ ਕਰਨੀ ਪੈਂਦੀ ਹੈ, ਤਫਤੀਸ਼ ਕਰਨੀ ਪੈਂਦੀ ਹੈ ਵੀ ਕੇਸ 'ਚ ਕੁਝ ਹੈ ਕਿ ਨਹੀਂ ਹੈ, ਆਧਾਰ ਕੀ ਹੈ, ਕੋਗਨੀਜ਼ੇਬਲ ਆਫੈਂਸ ਹੈ ਨਹੀਂ ਹੈ। ਹੁਣ 353 ਤੋਂ ਬਣਦੀ ਕਿਉਂ ਨਹੀਂ? ਕਿਉਂਕਿ ਉਹ 'ਚ ਐਕਸੈਪਸ਼ਨ ਹੈ ਵੀ ਜੇ ਤੁਹਾਡੇ ਕੋਲ ਰੀਜ਼ਨੇਬਲ ਗਰਾਊਂਡ ਹੈ ਆਹ ਬਿਆਨ ਦੇਣ ਲਈ ਤੇ ਤੁਹਾਨੂੰ ਲੱਗਦਾ ਤੁਹਾਡਾ ਬਿਆਨ ਸਹੀ ਹੈ, in good faith you are giving that statement, ਤਾਂ ਇਹ FIR 353 2 ਚ ਬਣਦੀ ਨਹੀਂ। 197 ਹੈ, ਜੇ ਬਿਆਨ ਝੂਠਾ ਹੈ ਫੇਰ ਲੱਗੂਗੀ, ਜੇ ਬਿਆਨ ਸੱਚਾ ਹੈ ਫੇਰ ਲੱਗ ਨਹੀਂ ਸਕਦੀ, ਫੇਰ ਉਹ ਅਟਰੈਕਟ ਨਹੀਂ ਹੋਊਗੀ। ਸੋ ਦੂਜੀ ਗੱਲ ਜਿਹੜੀ ਹੈਗੀ ਹੈ, ये information already, like I told you, कि पब्लिक डोमेन में थी, दैनिक भास्कर ने इसको ऑलरेडी जारी किया हुआ था 9 अप्रैल को। उसके बाद कोई भी बयान आए वो सेकेंडरी होगा, प्राइमरी सोर्स जो पहले आया हुआ है वो बन जाती है। जो दैनिक भास्कर है उसमें क्या लिखा हुआ है कि 55 ग्रेनेड आए हैं, 9 अभी ट्रेस करने बाकी हैं और एडिटर के खिलाफ अभी तक कोई कार्रवाई नहीं, कोई FIR नहीं, कोई सम्मन नहीं, कुछ तलबा नहीं, कुछ भी नहीं किया। और तीसरी चीज ये है कि जब इनके लीडर्स ऐसे बयान जारी करते हैं ਤੇ ਜਦੋਂ ਇਹ ਜੇ ਬਿਆਨ ਇਹਨਾਂ ਦੇ ਲੀਡਰ ਜਾਰੀ ਕਰਦੇ ਆ ਉਦੋਂ ਕਾਰਵਾਈ ਕਿਉਂ ਨਹੀਂ ਹੁੰਦੀ? ਗੋਲਡੀ ਬਰਾੜ ਕਹਿ ਦਿੰਦੇ ਆ ਜੀ ਡਿਟੇਨ ਹੋ ਗਿਆ, ਸੀਐਮ ਸਾਹਿਬ ਕਹਿ ਦਿੰਦੇ ਆ, ਉਹਦੀ ਕੀ ਸੋਰਸ ਹੈ? ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਆ ਜੀ ਡਰੋਨਸ ਦੇ ਥਰੂ 70% ਨਸ਼ਾ ਆ ਰਿਹਾ ਪੰਜਾਬ ਦੇ ਵਿੱਚ, ਉਹਦੀ ਕੀ ਸੋਰਸ ਹੈ? ਵੀ ਉਹ ਨਿਸ਼ਾਨਦੇਹੀ ਸੀਐਮ ਸਾਹਿਬ ਕਹਿ ਰਹੇ ਸੀਗੇ, ਜਰਾ ਕਹਿਣ ਕੇਜਰੀਵਾਲ ਸਾਹਿਬ ਨੂੰ ਵੀ ਨਿਸ਼ਾਨਦੇਹੀ ਕਰੋ ਵੀ ਆਪਣਾ ਨਸ਼ਾ ਕਿੱਧਰੋਂ ਆਉਂਦਾ ਹੈ, ਡਰੋਨ ਦਾ ਰੂਟ ਕੀ ਹੈ, ਕੌਣ ਚਲਾਉਂਦਾ, ਕਿਹੜਾ ਪੈਡਲਰ ਹੈ, ਕਿਹੜਾ ਤਸਕਰ ਹੈ, ਉਹ ਸਾਰਾ ਕੁਝ ਦੱਸਣ ਕੇਜਰੀਵਾਲ ਸਾਹਿਬ। ਫੇਰ ਦੂਜੀ ਗੱਲ ਇਹ ਹੈ, ਕਹਿ ਰਹੇ ਸੀਗੇ ਯਮੁਨਾ 'ਚ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਇਹ ਗੱਲ ਹੈਗੀ ਹੈ, ਉਹਨਾਂ ਨੇ ਸਰਕਾਰ ਤੇ ਇਲਜ਼ਾਮ ਲਾਇਆ ਸੀਗਾ ਮਾਸ ਮਰਡਰ ਦਾ, ਉਹ ਬੀਜੇਪੀ ਲੀਡਰਾਂ ਦਾ ਨਾਂ ਦੱਸਣ ਕਿਹੜਾ ਜ਼ਹਿਰ ਘੋਲਦੇ ਆ, ਕਿਵੇਂ ਘੋਲਦੇ ਆ, ਕਦੋਂ ਘੋਲਦੇ ਆ, ਤੇ ਉਹ ਸਾਰਾ ਕੁਝ ਅੱਗੇ ਆਵੇ, ਨਹੀਂ ਤਾਂ ਪਰਚਾ ਦਰਜ ਕਰੋ ਉਹਨਾਂ ਤੇ ਵੀ ਜੋ ਸਾਡੇ ਨਾਲ ਕੀਤਾ ਪੋਲੀਟੀਕਲ ਵੈਂਡੇਟਾ ਦਾ ਜਵਾਬ ਦੇਵਾਂਗੇ।
ਬਸ ਇੱਕ 30 ਸੈਕਿੰਡ ਚ ਪਹੁੰਚਾਓ ਕਿ ਕੀ ਹੋਇਆ ਕੋਰਟ 'ਚ, ਰਿਲੀਫ ਕਿਸ ਤਰ੍ਹਾਂ ਦੀ ਮਿਲੀ ਹੈ?
ਦੇਖੋ, ਨੰਬਰ 1 ਇਹ ਹੈ, ਕੋਰਟ ਨੇ ਨੋਟਿਸ ਕਰਤਾ, ਜਵਾਬ ਦਾਵਾ ਇਹਨਾਂ ਤੋਂ ਮੰਗਿਆ ਤੇ ਸਾਨੂੰ ਇੰਟਰਿਮ ਰਿਲੀਫ ਦਿੱਤਾ ਹੈ ਵੀ ਅਗਲੀ ਤਰੀਕ ਤੱਕ ਸਾਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ, ਨੰਬਰ 1। ਨੰਬਰ 2, ਉਹ ਤਾਂ ਹੈ ਕਿਉਂਕਿ ਫਾਲਸ ਐਂਡ ਫ੍ਰਿਵਲਸ ਕੇਸ ਹੈ, ਵੈਂਡੇਟਾ ਕਰਨ ਲਈ ਇਹਨਾਂ ਨੇ ਪਰਚਾ ਦਰਜ ਕੀਤਾ ਹੈ। ਪ੍ਰੋਪਰ ਤਫਤੀਸ਼, ਪ੍ਰੋਪਰ ਇਨਵੈਸਟੀਗੇਸ਼ਨ ਜੋ ਹੋਣੀ ਚਾਹੀਦੀ ਸੀਗੀ ਉਹ ਨਹੀਂ ਕੀਤੀ ਗਈ। ਤੇ ਜਿੰਨੀ ਕਾਹਲੀ, ਜਿੰਨੀ ਟੇਅਰਿੰਗ ਹਰੀ ਸੀਐਮ ਸਾਹਿਬ ਨੇ ਆਹ ਕੇਸ ਦੇ ਵਿੱਚ ਦਿਖਾਈ ਹੈ, 10 ਵਜੇ ਏਅਰ ਹੋਇਆ ਸਨਿਪੇਟ, 11:30 ਵਜੇ ਤੱਕ ਵੀਡੀਓ ਆ ਗਈ ਮਾਨ ਸਾਹਿਬ ਦੀ ਵੀ ਮੈਂ ਆਪਣਾ ਕਾਰਵਾਈ ਕਰਨ ਲਈ ਆਰਡਰ ਕਰਤਾ ਪੁਲਿਸ ਨੂੰ ਵੀ ਕਾਰਵਾਈ ਕਰੋ, ਨਿਸ਼ਾਨਦੇਹੀ ਕਰਵਾਓ, 4-5 ਵਜੇ ਤੱਕ ਪਰਚਾ ਦਰਜ ਹੋ ਗਿਆ। ਇੰਨੀ ਕਾਹਲੀ ਨਾ ਤਾਂ ਸਿੱਧੂ ਮੂਸੇਵਾਲੇ ਦੇ ਕਤਲ 'ਚ ਦਿਖਾਈ ਗਈ, ਨਾ ਸ਼ਿਵ ਸੈਨਾ ਲੀਡਰ ਦੇ ਕਤਲ 'ਚ, ਨਾ ਕਬੱਡੀ ਪਲੇਅਰਾਂ ਦੇ ਕਤਲ 'ਚ, ਨਾ 18 ਅਟੈਕ ਜਿਹੜੇ ਹੋ ਗਏ ਬੈਕ ਟੂ ਬੈਕ ਹਮਲੇ ਹੋ ਰਹੇ ਆ, ਆਈਈਡੀ ਬੰਬ ਮਿਲ ਰਿਹਾ, ਆਰਪੀਜੀ ਇੰਟੈਲੀਜੈਂਸ ਹੈੱਡਕੁਆਰਟਰਸ ਤੇ ਫਾਇਰ ਹੋ ਰਿਹਾ, ਆਰਡੀਐਕਸ ਮਿਲ ਰਿਹਾ, ਉੱਥੇ ਇੰਨੀ ਕਾਹਲੀ ਦਿਖਾ ਦੇਣ ਤਾਂ ਪੰਜਾਬ ਦੇ ਹਾਲਾਤ ਸੁਧਰ ਜਾਣ।
ਅਰਸ਼ਦੀਪ ਖੜਿਆਲ ਹੈ, ਉਹ ਗੱਲ ਕਰ ਰਹੇ ਸੀ। ਔਰ ਤੁਸੀਂ ਇੱਕ ਵਾਰ ਇਹ ਵੀ ਦੇਖਿਓ ਕਿ ਹੁਣ ਇੰਨੀ ਪੋਲਿਟਿਕਸ ਹੈ, ਇੰਨੀ ਡਿਬੇਟ ਹੋ ਰਹੀ ਹੈ, ਉਹਦੇ ਵਿੱਚ ਇਹ ਮਾਮਲਾ ਹੈ ਹੁਣ ਪੰਜਾਬ ਔਰ ਹਰਿਆਣਾ ਹਾਈ ਕੋਰਟ 'ਚ ਪਹੁੰਚਿਆ ਹੈ ਔਰ ਹੁਣ interim relief leader of opposition Partap Singh Bajwa ਨੂੰ ਮਿਲੀ ਹੈ। 22 ਤਾਰੀਖ ਤੱਕ ਰਿਲੀਫ ਹੈ, ਉਹਦੇ ਬਾਅਦ ਫਿਰ ਇਹ ਮਾਮਲਾ ਕੋਰਟ 'ਚ ਆਊਗਾ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak।